ਜੇਕਰ ਤੁਸੀਂ ਵੀ ਬੇਫਿਕਰ ਹੋ ਕੇ ਆਪਣੇ ਘਰ ਦੇ ਬਾਹਰ ਆਪਣਾ ਵਾਹਨ ਖੜਾ ਕਰਕੇ ਚੁੱਪ ਚਪੀਤੇ ਘਰ ਦੇ ਅੰਦਰ ਵੜ ਜਾਂਦੇ ਹੋ ਤੇ ਇਹ ਸੋਚਦੇ ਹੋ ਕਿ ਬਾਹਰ ਕੁਝ ਵੀ ਨਹੀਂ ਵਾਪਰੇਗਾ, ਤਾਂ ਇਹ ਖਬਰ ਤੁਹਾਡੇ ਲਈ ਦੇਖਣੀ ਬੇਹੱਦ ਜ਼ਰੂਰੀ ਹੈ। ਇਸ ਵੀਡੀਓ ਦੇ ਵਿੱਚ ਜਿਹੜਾ ਨੌਜਵਾਨ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹਦੀ ਉਮਰ ਮਹਿਜ਼ ਹੀ 18-19 ਸਾਲ ਦੀ ਹੋਏਗੀ, ਪਰ ਜਿਹੜੇ ਇਹ ਕਾਰਨਾਮੇ ਕਰਦਾ ਹੈ ਉਹ ਕਿਸੇ ਵੱਡੇ ਵਿਅਕਤੀ ਦੇ ਨਾਲੋਂ ਘੱਟ ਨਹੀਂ ਨੇ। ਦਰਅਸਲ ਇਹ ਚੋਰ ਹੈ ਜਿਹੜਾ ਸੜਕਾਂ ਦੇ ਉੱਤੇ, ਗਲੀਆਂ ਦੇ ਵਿੱਚ ਸ਼ਰੇਆਮ ਬੇਖੌਫ ਹੋ ਕੇ ਘੁੰਮਦਾ ਹੈ ਤੇ ਜਿੱਥੇ ਵੀ ਕਿਤੇ ਇਹਦਾ ਦਾਅ ਲੱਗਦਾ ਹੈ, ਜੋ ਵੀ ਇਹਨੂੰ ਚੁੱਕਣ ਦੇ ਲਈ ਮਿਲਦਾ ਹੈ, ਉਹ ਚੀਜ਼ ਨੂੰ ਇਹ ਮੌਕੇ ਤੋਂ ਡੁੱਕ ਕੇ ਲੈ ਜਾਂਦਾ ਹੈ ਤੇ ਰਫੂ ਚੱਕਰ ਹੋ ਜਾਂਦਾ ਹੈ। ਇਹ ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਇੱਕ ਨੌਜਵਾਨ ਚੋਰੀ ਕਰਦਾ ਦਿਖਾਈ ਦੇ ਰਿਹਾ। ਇਹਨਾਂ ਨੂੰ ਨਾ ਤਾਂ ਪ੍ਰਸ਼ਾਸਨ ਦਾ ਕੋਈ ਡਰ ਹੈ ਤੇ ਨਾ ਹੀ ਇਹਨਾਂ ਨੂੰ ਕੁੱਟ ਪੈਣ ਦਾ ਕੋਈ ਖੌਫ ਹੈ ਕਿ ਜੇਕਰ ਫੜੇ ਗਏ ਤਾਂ ਕੀ ਹੋਏਗਾ। ਖਾਸ ਤੌਰ ਤੇ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਜਿਹੜੇ ਨੌਜਵਾਨ ਹੁੰਦੇ ਨੇ, ਉਹ ਜਾਂ ਤਾਂ ਕਿਸੇ ਨਸ਼ੇ ਦੀ ਦਲਦਲ 'ਚ ਫਸੇ ਹੁੰਦੇ ਨੇ।